ਦੋਸਤਾਂ ਮਿੱਤਰਾਂ ਨੂੰ। ਦੋਸਤੋ, ਮੇਰੇ ਕੁਝ ਕਵੀਜਨ ਮਿੱਤਰਾਂ ਦੀਆਂ ਲਿਖੀਆਂ ਹੋਈਆਂ, ਸਾਥੀਆਂ ਦੀਆਂ ਲਿਖੀਆਂ ਹੋਈਆਂ ਰਚਨਾਵਾਂ ਦੇ ਵਿੱਚੋਂ ਕੁਝ ਕੁ ਰਚਨਾਵਾਂ ਮੈਂ ਸਾਂਝੀਆਂ ਕਰਾਂਗਾ ਤੁਹਾਡੇ ਨਾਲ, ਜਿਹੜੀਆਂ ਉਹਨਾਂ ਨੇ ਭੇਜੀਆਂ ਨੇ ਫੇਸਬੁੱਕ ਦੇ ਜ਼ਰੀਏ। ਸਭ ਤੋਂ ਪਹਿਲਾਂ ਸਾਡੇ ਕੋਲੇ ਲੇਖਕ ਜਸਵੰਤ ਕੰਡਿਆਲ ਜੀ ਆ, ਮੇਰੇ ਗਵਾਂਢ ਪਿੰਡ ਤੋਂ ਆ। ਉਹਨਾਂ ਦੀ ਲਿਖੀ ਹੋਈ ਰਚਨਾ ਜਿਹੜੀ ਕਲਮਾਂ ਦਾ ਸਫ਼ਰ ਮੈਗਜ਼ੀਨ ਆ, ਉਹਦੇ ਵਿੱਚ ਵੀ ਛਪ ਚੁੱਕੀ ਹੈ। ਮਨ ਜਦ, ਕਵਿਤਾ ਉਹਨਾਂ ਦੀ। ਮਨ ਜਦ ਅੰਦਰੋਂ ਮਰ ਜਾਂਦਾ ਹੈ, ਬੰਦਾ ਸਭ ਕੁਝ ਜਰ ਜਾਂਦਾ ਹੈ। ਮਨ ਜਦ ਅੰਦਰੋਂ ਮਰ ਜਾਂਦਾ ਹੈ, ਬੰਦਾ ਸਭ ਕੁਝ ਜਰ ਜਾਂਦਾ ਹੈ। ਮੁੜ ਮੁੜ ਜੇਬ ਨੂੰ ਤੱਕੀ ਜਾਵੇ, ਆਥਣ ਨੂੰ ਜਦ ਘਰ ਜਾਂਦਾ ਹੈ। ਮੁੜ ਮੁੜ ਜੇਬ ਨੂੰ ਤੱਕੀ ਜਾਵੇ, ਆਥਣ ਨੂੰ ਜਦ ਘਰ ਜਾਂਦਾ ਏ। ਤੂੰ ਨਹੀਂ ਤਾਂ ਕੋਈ ਹੋਰ ਸਹੀ, ਇੱਥੇ ਸਭ ਦਾ ਸਰ ਜਾਂਦਾ ਹੈ। ਤੂੰ ਨਹੀਂ ਤਾਂ ਕੋਈ ਹੋਰ ਸਹੀ, ਇੱਥੇ ਸਭ ਦਾ ਸਰ ਜਾਂਦਾ ਹੈ। ਦੁਨੀਆ ਲਈ ਸਿਕੰਦਰ ਸੀ ਜੋ ਆਪਣਿਆਂ ਤੋਂ ਹਰ ਜਾਂਦਾ ਹੈ। ਦੁਨੀਆ ਲਈ ਸਿਕੰਦਰ ਸੀ ਜੋ ਆਪਣਿਆਂ ਤੋਂ ਹਰ ਜਾਂਦਾ ਹੈ। ਹਰ ਦਮ ਅੱਗ ਦੇ ਵਾਂਗੂ ਤਪਦਾ, ਅੰਤ ਸਮੇਂ ਕਿਉਂ ਠਰ ਜਾਂਦਾ ਹੈ। ਹਰ ਦਮ ਅੱਗ ਦੇ ਵਾਂਗੂ ਤਪਦਾ, ਅੰਤ ਸਮੇਂ ਕਿਉਂ ਠਰ ਜਾਂਦਾ ਹੈ। ਇਹ ਸਾਡੇ ਕਵੀਜਨ ਸਾਥੀ ਜਸਵੰਤ ਕੰਡਿਆਲ ਦੀ ਲਿਖੀ ਹੋਈ ਕਵਿਤਾ ਤੁਹਾਡੇ ਸਨਮੁਖ ਪੇਸ਼ ਕੀਤੀ ਹੈ। ਉਹਨਾਂ ਦੀ ਹੀ ਇੱਕ ਹੋਰ ਕਵਿਤਾ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਿਹਾ ਹਾਂ। ਤੁਸੀਂ ਨਾਲ ਦੀ ਨਾਲ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਇੱਕ ਕਵਿਤਾ ਉਹਨਾਂ ਦੀ, ਮਾੜੇ ਵਕਤ। ਮਾੜੇ ਵਕਤ ਤੇਰੇ ਨਾਲ ਖੜ੍ਹੇ ਸੀ, ਯਾਦ ਕਰ ਜੇ ਤੈਨੂੰ ਭੁੱਲਿਆ। ਮਾੜੇ ਵਕਤ ਤੇਰੇ ਨਾਲ ਖੜ੍ਹੇ ਸੀ, ਯਾਦ ਕਰ ਜੇ ਤੈਨੂੰ ਭੁੱਲਿਆ। ਖੋਟਾ ਹੁੰਦਾ ਚੱਲ ਜਾਣਾ ਸੀ, ਖਰਾ ਨਾ ਕਿਸੇ ਤਰਾਜੂ ਤੁਲਿਆ। ਖੋਟਾ ਹੁੰਦਾ ਚੱਲ ਜਾਣਾ ਸੀ, ਖਰਾ ਨਾ ਕਿਸੇ ਤਰਾਜੂ ਤੁਲਿਆ। ਤੂੰ ਹੁੰਦਾ ਤਾਂ ਉੱਡ ਪੁੱਡ ਜਾਂਦਾ, ਝੱਖੜ ਜੋ ਮੇਰੇ ਤੇ ਝੁੱਲਿਆ। ਤੂੰ ਹੁੰਦਾ ਤਾਂ ਉੱਡ ਪੁੱਡ ਜਾਂਦਾ, ਝੱਖੜ ਜੋ ਮੇਰੇ ਤੇ ਝੁੱਲਿਆ। ਮੈਂ ਤਾਂ ਸੀਨੇ ਲਾ ਰੱਖਿਆ ਸੀ, ਤੇਰਾ ਰਾਜ਼ ਹੀ ਤੈਥੋਂ ਖੁੱਲ੍ਹਿਆ।
ਮੈਂ ਤਾਂ ਸੀਨੇ ਲਾ ਰੱਖਿਆ ਸੀ, ਤੇਰਾ ਰਾਜ਼ ਹੀ ਤੈਥੋਂ ਖੁੱਲ੍ਹਿਆ। ਖਾਣ ਪੀਣ ਸਭ ਰਾਜ਼ੀ ਵਸਣ, ਘਰ ਚੋਂ ਬੁੱਝੀ ਨਾ ਕਦੇ ਵੀ ਚੁੱਲ੍ਹਿਆ। ਖਾਣ ਪੀਣ ਸਭ ਰਾਜ਼ੀ ਵਸਣ, ਘਰ ਚੋਂ ਬੁੱਝੀ ਨਾ ਕਦੇ ਵੀ ਚੁੱਲ੍ਹਿਆ। ਇਹ ਵੀ ਮੇਰੇ ਕਵੀਜਨ ਸਾਥੀ ਜਸਵੰਤ ਕੰਡਿਆਲ ਦੀ ਲਿਖੀ ਹੋਈ ਕਵਿਤਾ ਜਿਹੜੀ ਹੈ ਮੈਂ ਤੁਹਾਡੇ ਨਾਲ ਸਨਮੁਖ ਪੇਸ਼ ਕੀਤੀ ਹੈ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਇੱਕ ਹੋਰ ਆ ਉਹਨਾਂ ਦੀ ਲਿਖੀ ਹੋਈ ਰਚਨਾ। ਬੜੀਆਂ ਮਸਤ ਅਦਾਵਾਂ ਮਿਲੀਆਂ, ਮੁੱਠੀ ਭਰ ਕਵਿਤਾਵਾਂ ਮਿਲੀਆਂ। ਬੜੀਆਂ ਮਸਤ ਅਦਾਵਾਂ ਮਿਲੀਆਂ, ਮੁੱਠੀ ਭਰ ਕਵਿਤਾਵਾਂ ਮਿਲੀਆਂ। ਰੱਤੀ ਕੁ ਸੱਚ ਬੋਲ ਬੈਠੇ ਸਾਂ, ਉਮਰਾਂ ਤੀਕ ਸਜ਼ਾਵਾਂ ਮਿਲੀਆਂ। ਅੱਥਰੂ ਭਰ ਭਰ ਅੱਖਾਂ ਡੁੱਲ੍ਹਣ ਗਈਆਂ, ਫੇਰ ਨਾ ਮਾਵਾਂ ਮਿਲੀਆਂ। ਵਾਕ ਅਧੂਰੇ ਪੂਰੇ ਕਰ ਲੈਣੇ, ਵਾਕ ਅਧੂਰੇ ਪੂਰੇ ਕਰ ਲਏ, ਹਰ ਥਾਂ ਖਾਲੀ ਥਾਵਾਂ ਮਿਲੀਆਂ। ਸਿਖਰ ਦੁਪਹਿਰੇ ਕੱਟ ਰਹੇ ਹਾਂ, ਹਾਲੇ ਤੀਕ ਨਾ ਛਾਵਾਂ ਮਿਲੀਆਂ। ਸਿਖਰ ਦੁਪਹਿਰੇ ਕੱਟ ਰਹੇ ਹਾਂ, ਹਾਲੇ ਤੀਕ ਨਾ ਛਾਵਾਂ ਮਿਲੀਆਂ। ਪੈਰ ਸਲਾਮਤ ਰੱਖੀਂ ਰੱਬਾ, ਸੂਲਾਂ ਭਰੀਆਂ ਰਾਹਵਾਂ ਮਿਲੀਆਂ। ਕਿਸੇ ਫੱਕਰ ਦੀ ਗੁੜ੍ਹਤੀ ਲੱਗਦੀ, ਵਾਲਾਂ ਵਿੱਚ ਜਟਾਵਾਂ ਮਿਲੀਆਂ। ਜਸਵੰਤ ਕੰਡਿਆਲ ਦੀ ਲਿਖੀ ਹੋਈ ਰਚਨਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇੱਕ ਹੋਰ ਰਚਨਾ ਜਸਵੰਤ ਕੰਡਿਆਲ ਜੀ ਦੀ ਲਿਖੀ ਹੋਈ ਤੁਹਾਡੇ ਸਨਮੁਖ ਪੇਸ਼ ਕਰਨ ਲੱਗਾ ਹਾਂ। ਸੁਣਿਆ ਦਿਨ ਇਹ ਚਾਰ ਬੋਲਦਾ, ਸੁਣਿਆ ਦਿਨ ਇਹ ਚਾਰ ਬੋਲਦਾ, ਪੈਸੇ ਦਾ ਹੰਕਾਰ ਬੋਲਦਾ। ਖੰਜਰ ਮੈਂ ਸੀ ਆਪਣਿਆਂ ਦਾ, ਹੋ ਕੇ ਸੀਨੇ ਪਾਰ ਬੋਲਦਾ। ਸੁਣਿਆ ਦਿਨ ਇਹ ਚਾਰ ਬੋਲਦਾ, ਪੈਸੇ ਦਾ ਹੰਕਾਰ ਬੋਲਦਾ। ਖੰਜਰ ਮੈਂ ਸੀ ਆਪਣਿਆਂ ਦਾ, ਹੋ ਕੇ ਸੀਨੇ ਪਾਰ ਬੋਲਦਾ। ਆਸੇ ਪਾਸੇ ਵੈਰੀ ਕਹਿੰਦਾ, ਮਤਲਬ ਵੇਲੇ ਯਾਰ ਬੋਲਦਾ। ਤਨ ਤਾਂ ਚੁੱਪ ਦੀ ਘੁੱਟ ਭਰ ਗਿਆ, ਕੀਤਾ ਰੂਹ ਤੇ ਵਾਰ ਬੋਲਦਾ। ਖਾਲੀ ਹੱਥ ਸਿਕੰਦਰ ਜਾਂਦਾ, ਅੰਤ ਕਥਾ ਦਾ ਸਾਰ ਬੋਲਦਾ। ਖਾਲੀ ਹੱਥ ਸਿਕੰਦਰ ਜਾਂਦਾ, ਅੰਤ ਕਥਾ ਦਾ ਸਾਰ ਬੋਲਦਾ। ਇਹ ਰਚਨਾ ਜਿਹੜੀ ਜਸਵੰਤ ਕੰਡਿਆਲ ਦੀ ਲਿਖੀ ਹੋਈ ਤੁਹਾਡੇ ਸਨਮੁਖ ਪੇਸ਼ ਕੀਤੀ ਹੈ।
ਇੱਕ ਹੋਰ ਆ ਮਾਂ ਤੇ ਲਿਖੀ ਹੋਈ ਉਹਨਾਂ ਦੀ। ਹਨੇਰਿਆਂ ਦੇ ਗੱਫਿਆਂ ਚੋਂ ਸੂਰਜ ਵਰਗਾ ਅਹਿਸਾਸ, ਕੁੱਖ, ਚੁੱਪ, ਧੁੱਪ ਤੇ ਭੁੱਖ ਦੇ ਸਹੀ ਅਰਥ ਸਮਝਾਉਂਦੀ, ਜਾਗਦੀ ਤੇ ਜਗਾਉਂਦੀ, ਬਿਖਰੇ ਰਾਹਾਂ ਚੋਂ ਨਾਜ਼ੁਕ ਪੋਟਿਆਂ ਨਾਲ ਸੂਲਾਂ ਹਟਾਉਂਦੀ, ਖੁਦਾ ਤੋਂ ਮਹਾਨ ਬੱਚੇ ਦਾ ਜਹਾਨ, ਭੀੜ ਤੋਂ ਵੱਖਰੀ ਪੀੜ, ਸੈਲਾਬੀ ਰੇਤ ਵਾਂਗ ਤੁਰਦੀ, ਖੁਰਦੀ, ਰੁੜ੍ਹਦੀ ਤੇ ਫੇਰ ਜੁੜਦੀ, ਕਿਨਾਰਿਆਂ ਦੀ ਭਾਲ ਚੋਂ ਜ਼ਿੰਦਗੀ ਸੰਗ ਲੜਦੀ, ਮੌਤ ਤੋਂ ਹਰਦੀ ਪਰ ਮਰਦੀ ਨਹੀਂ, ਸਦਾ ਚੇਤਿਆਂ 'ਚੋਂ ਵਸਦੀ ਮਾਂ ਕਦੇ ਮਰਦੀ ਨਹੀਂ, ਸਦਾ ਚੇਤਿਆਂ 'ਚੋਂ ਵਸਦੀ ਮਾਂ ਕਦੇ ਮਰਦੀ ਨਹੀਂ। ਸੁੰਦਰਤਾ, ਜਸਵੰਤ ਕੜਿਆਲ ਦੀ ਲਿਖੀ ਹੋਈ ਰਚਨਾ ਸੁੰਦਰਤਾ। ਸ਼ਕਲ ਦੀ ਨਹੀਂ ਅਕਲ ਦੀ ਹੁੰਦੀ, ਸ਼ਕਲ ਦੀ ਨਹੀਂ ਅਕਲ ਦੀ ਹੁੰਦੀ, ਤਨ ਦੀ ਨਹੀਂ ਮਨ ਦੀ ਹੁੰਦੀ। ਸ਼ਕਲ ਦੀ ਨਹੀਂ ਅਕਲ ਦੀ ਹੁੰਦੀ, ਤਨ ਦੀ ਨਹੀਂ ਮਨ ਦੀ ਹੁੰਦੀ, ਰੰਗ ਦੀ ਨਹੀਂ ਕੰਮ ਦੀ ਹੁੰਦੀ, ਅੱਖ ਦੀ ਨਹੀਂ ਨਜ਼ਰ ਦੀ ਹੁੰਦੀ, ਦੰਦਾਂ ਦੀ ਨਹੀਂ ਮੁਸਕਾਨ ਦੀ ਹੁੰਦੀ, ਚਿੱਤਰ ਦੀ ਨਹੀਂ ਚਿੱਤਰਕਾਰ ਦੀ ਹੁੰਦੀ, ਚਿੱਤਰ ਦੀ ਨਹੀਂ ਚਿੱਤਰਕਾਰ ਦੀ ਹੁੰਦੀ। ਬਹੁਤ ਖੂਬ ਲਿਖਿਆ ਬਾਈ ਜਸਵੰਤ ਕੰਡਿਆਲ ਨੇ। ਸੋ ਦੋਸਤੋ, ਤੁਹਾਨੂੰ ਜਸਵੰਤ ਕੰਡਿਆਲ ਦੀਆਂ ਲਿਖੀਆਂ ਹੋਈਆਂ ਰਚਨਾ ਤੁਹਾਨੂੰ ਸੁਣਾ ਰਿਹਾ ਹਾਂ ਮੈਂ। ਇੱਕ ਹੋਰ ਲਾਸਟ ਦੇ ਵਿੱਚ ਜਿਹੜੀ ਉਹਨਾਂ ਦੀ ਸੀਰਤ ਸਾਹਿਤਕ ਮੈਗਜ਼ੀਨ ਦੇ ਵਿੱਚ ਛਪੀ ਆ, ਉਹ ਸੁਣਾ ਰਿਹਾ ਹਾਂ। ਮਨ ਜਦ ਅੰਦਰੋਂ ਮਰ ਜਾਂਦਾ ਹੈ, ਬੰਦਾ ਸਭ ਕੁਝ ਜਰ ਜਾਂਦਾ ਹੈ। ਮੁੜ ਮੁੜ ਜੇਬ ਨੂੰ ਤੱਕੀ ਜਾਵੇ, ਆਥਣ ਨੂੰ ਜਦ ਘਰ ਜਾਂਦਾ ਹੈ। ਤੂੰ ਨਹੀਂ ਤਾਂ ਹੋਰ ਸਹੀ ਕੋਈ, ਇੱਥੇ ਸਭ ਦਾ ਸਰ ਜਾਂਦਾ ਹੈ। ਦੁਨੀਆ ਲਈ ਸਿਕੰਦਰ ਸੀ ਜੋ ਆਪ ਆਪਣਿਆਂ ਤੋਂ ਹਰ ਜਾਂਦਾ ਹੈ। ਹਰ ਦਮ ਅੱਗ ਦੇ ਵਾਂਗੂ ਤਪਦਾ, ਅੰਤ ਸਮੇਂ ਕਿਉਂ ਠਰ ਜਾਂਦਾ ਹੈ, ਅੰਤ ਸਮੇਂ ਕਿਉਂ ਠਰ ਜਾਂਦਾ ਹੈ। ਸੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਕਵੀ ਜਨ ਸਾਥੀ ਜਸਵੰਤ ਕੰਡਿਆਲ ਦੀਆਂ ਲਿਖੀਆਂ ਹੋਈਆਂ ਰਚਨਾਵਾਂ ਤੁਹਾਡੇ ਸਨਮੁਖ ਪੇਸ਼ ਕੀਤੀਆਂ ਹਨ। Thank you. So video ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ।